ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਦਸਤਾਰਾਂ ਦੇ ਲੰਗਰ ਹਰ ਸਾਲ ਦੀ ਤਰ੍ਹਾਂ ਲਗਾਏ ਜਾਂਦੇ ਆ। ਇਸ ਸਾਲ ਵੀ 26, 27, 28, 3 ਦਿਨਾਂ ਦਾ ਜਿਹੜਾ ਦਸਤਾਰ ਸਿਖਲਾਈ ਕੈਂਪ ਇੱਥੇ ਲਗਾਇਆ ਗਿਆ ਹੈ। ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਅਸੀਂ ਇਹ ਜਿਹੜਾ ਦਸਤਾਰਾਂ ਦਾ ਲੰਗਰ ਲਗਾ ਰਹੇ ਹਾਂ ਔਰ ਇਸ ਦਸਤਾਰਾਂ ਦੇ ਲੰਗਰ ਦੇ ਵਿੱਚ ਪੂਰੇ ਪੰਜਾਬ ਦੇ, ਪੂਰੇ ਇੰਡੀਆ ਦੇ ਅਲੱਗ-ਅਲੱਗ ਥਾਵਾਂ ਤੋਂ ਦਸਤਾਰ ਕੋਚ ਪਹੁੰਚ ਕੇ ਇੱਥੇ ਸੇਵਾਵਾਂ ਨਿਭਾਉਂਦੇ ਆ ਔਰ ਜਿਹੜੇ ਵੀਰ ਇੱਥੇ ਆਣ ਕੇ ਪ੍ਰਣ ਕਰਦੇ ਆ ਕਿ ਉਹ ਅੱਜ ਤੋਂ ਬਾਅਦ ਕੇਸ ਰੱਖਣਗੇ, ਦਸਤਾਰਾਂ ਸਜਾਉਣਗੇ, ਉਹਨਾਂ ਨੂੰ ਭੇਟਾ ਰਹਿਤ ਦਸਤਾਰਾਂ ਦਿੱਤੀਆਂ ਜਾਂਦੀਆਂ ਔਰ ਉਹਨਾਂ ਨੂੰ ਸਿਰਾਂ ਤੇ ਸਜਾ ਕੇ ਵੀ ਦਸਤਾਰ ਦਿੱਤੀ ਜਾਂਦੀ ਹੈ। ਕਈ ਵਾਰੀ ਸਾਨੂੰ ਇਹ ਕੁਐਸਚਨ ਆ ਜਾਂਦਾ ਵੀ ਇੱਕ ਵਾਰ ਦਸਤਾਰ ਸਜਾਉਣ ਨਾਲ ਕੀ ਫਰਕ ਪਏਗਾ, ਪਰ ਕਈ ਵਾਰੀ ਕੀ ਹੁੰਦਾ, ਇੱਕ ਵਾਰ ਦੀ ਸਜਾਈ ਹੋਈ ਦਸਤਾਰ ਉਸ ਬੱਚੇ ਦੇ ਮਨ ਨੂੰ ਲੱਗ ਜਾਂਦੀ ਹੈ। ਉਹ ਜਦੋਂ ਸਮਾਜ ਦੇ ਵਿੱਚ ਵਿਚਰਦਾ ਹੈ ਤਾਂ ਉਹਨੂੰ ਸਮਾਜ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਤੇਰੇ ਦਸਤਾਰ ਬਹੁਤ ਸੋਹਣੀ ਲੱਗ ਰਹੀ ਹੈ, ਤਾਂ ਉਹ ਚੀਜ਼ ਉਹਦੇ ਮਨ 'ਚ ਅਸਰ ਕਰਦੀ ਹੈ। ਤਾਂ ਉਸ ਤੋਂ ਬਾਅਦ ਉਹਦੇ ਮਨ 'ਚ ਇਹ ਚੇਤਨਾ ਪੈਦਾ ਹੁੰਦੀ ਹੈ ਕਿ ਅੱਜ ਤੋਂ ਬਾਅਦ ਉਹ ਦਸਤਾਰ ਸਜਾਏਗਾ। ਜਿਵੇਂ ਕਿ ਆਪਾਂ ਦੁੱਧ ਤੋਂ ਦਹੀਂ ਬਣਾਉਣ ਲਈ ਜਾਗ ਲਗਾਉਂਦੇ ਆ, ਉਵੇਂ ਜਿਹੜੇ ਸਾਡੇ ਕੈਂਪ ਨੇ ਉਹ ਇੱਕ ਜਾਗ ਲਗਾਉਣ ਦਾ ਕੰਮ ਕਰਦੇ ਆ। ਔਰ ਉਸ ਤੋਂ ਬਾਅਦ ਜਿਹੜੇ ਵੀ ਨੌਜਵਾਨ ਦਸਤਾਰ ਦੇ ਨਾਲ ਜੁੜ ਜਾਂਦੇ ਆ, ਹਜ਼ਾਰਾਂ ਨੌਜਵਾਨ ਇੱਥੇ ਮੇਲੇ ਦੇ ਰੂਪ ਦੇ ਵਿੱਚ ਕਈ ਵਾਰ ਆਉਂਦੇ ਆ, ਪਰ ਇਸ ਨੂੰ ਸ਼ਹੀਦੀ ਜੋੜ ਮੇਲਾ ਕਿਉਂ ਆਖਿਆ ਜਾਂਦਾ ਹੈ? ਤਾਂ ਜੋ ਨੌਜਵਾਨ ਆਪਣੀ ਸਿੱਖੀ ਦੇ ਨਾਲ, ਆਪਦੇ ਸਰਦਾਰੀ ਰੂਪ ਦੇ ਨਾਲ ਜੁੜ ਸਕਣ। ਸੋ ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਹੁੰਦੀ ਹੈ ਕਿ ਜੇਕਰ ਹਜ਼ਾਰਾਂ ਨੌਜਵਾਨਾਂ ਦੇ ਵਿੱਚੋਂ ਕੁਝ ਸੈਂਕੜੇ ਨੌਜਵਾਨ ਵੀ ਅਸੀਂ ਦਸਤਾਰ ਦੇ ਨਾਲ, ਸਿੱਖੀ ਦੇ ਨਾਲ, ਗੁਰਬਾਣੀ ਦੇ ਨਾਲ ਜੋੜ ਸਕੀਏ, ਤਾਂ ਸਾਡੇ ਜਿਹੜੇ ਕੈਂਪ ਨੇ ਸਫਲੇ ਹੁੰਦੇ ਨੇ। ਤਾਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਦਾਂ ਦੇ ਉਪਰਾਲੇ ਨਿਰੰਤਰ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।